ਸਾਡੇ نیانے ਵਾਲ ਕਟਾਈ ਜਾਂਦੇ ਆ। ਇਹ ਮੁੰਡੇ ਵੈਸੇ ਦੇਖਣ ਨੂੰ ਵੀ ਨਹੀਂ ਲੱਗਦੇ ਜੀ, ਮਤਲਬ ਏਦਾਂ, ਮਤਲਬ ਬਿਹਾਰ ਤੋਂ ਹੋਣਗੇ। ਇਹ ਆ ਜੀ ਚੁਰਾਹਾ, ਪਿੰਡ ਪਾਸਲਾ, ਬੀੜ ਬਾਂਸੀਆਂ, ਰੁੜਕਾ, ਮਹਿਸਮਪੁਰ। ਇੱਥੇ ਨਾ ਇੱਕ ਚਾਟ ਦੀ ਰੇਹੜੀ ਲੱਗੀ ਹੋਈ ਆ ਜੀ। ਮੈਂ ਇੱਥੋਂ ਲੰਘਦਾ ਸੀਗਾ, ਲੰਘਦੇ ਲੰਘਦੇ ਦੇਖਿਆ ਵੀ ਦੋ ਬੱਚੇ ਬੈਠੇ ਆ ਸਰਦਾਰ ਮੁੰਡੇ, ਵੀ ਇਹਨਾਂ ਨਾਲ ਗੱਲਬਾਤ ਕਰੀਏ ਤਾਂ ਨਾਲੇ ਇਹਨਾਂ ਤੋਂ ਚਾਟ ਦੀ ਪਲੇਟ ਛਕਦੇ ਆਂ। ਰੁਕੇ, ਇਹਨਾਂ ਤੋਂ ਚਾਟ ਦੀ ਪਲੇਟ ਛਕੀ ਤਾਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪੁੱਛਿਆ ਵੀ ਤੁਸੀਂ ਕਿੱਥੋਂ ਆ ਮੁੰਡਿਓ? ਇਹਨਾਂ ਨੇ ਕਿਹਾ ਜੀ ਅਸੀਂ ਪਾਸਲਾ। ਫਿਰ ਇਹਨਾਂ ਤੋਂ ਸਾਰਾ ਕੁਝ ਪੁੱਛਿਆ ਵੀ ਤੁਹਾਡਾ ਡੈਡੀ ਕੀ ਕੰਮ ਕਰਦਾ? ਇਹ ਕਹਿੰਦੇ ਵੀ ਅਸੀਂ ਐਸ ਖੂਹ ਤੇ ਰਹਿੰਦੇ ਆਂ, ਇਹ ਸਾਹਮਣੇ ਖੂਹ ਆ ਜੀ। ਇਹ ਮੁੰਡੇ ਦੇਖਣ ਨੂੰ ਏਦਾਂ ਲੱਗਦੇ ਆ ਜਿੱਦਾਂ ਹਨਾ ਪੰਜਾਬੀ ਸਰਦਾਰ, ਪਰ ਇਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਜੀ ਅਸੀਂ ਭਈਏ ਆਂ ਬਿਹਾਰ ਤੋਂ, ਵੀ ਡੈਡੀ ਸਾਡਾ ਸਪਰੇਆਂ ਦਾ ਕੰਮ ਕਰਦਾ ਆ, ਅਸੀਂ ਫਿਰ ਉਹਦੇ ਨਾਲ ਹੈਲਪ ਕਰਾਉਣ ਲਈ ਇੱਥੇ ਮਤਲਬ ਸਕੂਲ ਤੋਂ ਛੁੱਟੀ ਕਰਕੇ ਵੀ ਆ ਜਾਈਦਾ ਤੇ ਅੱਜ ਐਤਵਾਰ ਕਰਕੇ ਅਸੀਂ ਇੱਥੇ ਰੇਹੜੀ ਤੇ ਬੈਠੇ। ਤੇ ਕਾਕੇ, ਤੇਰਾ ਨਾਂ ਕੀ ਆ?
ਭਾਜੀ, ਮੇਰੇ ਤੋਂ ਜਾਣਾ।
ਹਾਂਜੀ ਕਾਕੇ, ਕੀ ਨਾਂ?
ਪ੍ਰਦੀਪ।
ਕਾਕੇ, ਤੇਰਾ ਨਾਂ?
ਸੁਰਜੀਤ।
ਤੁਹਾਡੇ ਚੋਂ ਛੋਟਾ ਕਿਹੜਾ ਤੇ ਵੱਡਾ ਕਿਹੜਾ?
ਮੈਂ ਛੋਟਾ, ਮੈਂ ਵੱਡਾ।
ਅੱਛਾ, ਤੂੰ ਵੱਡਾ ਆ, ਠੀਕ ਆ। ਤੁਹਾਡੇ ਡੈਡੀ ਕੀ ਕੰਮ ਕਰਦੇ ਆ?
ਸਪਰੇਅ ਦਾ।
ਸਪਰੇਅ ਕਰਦੇ ਆ ਜੀ। ਤੁਸੀਂ ਇੱਥੇ ਪਏ ਏਦਾਂ ਅੱਜ ਰੇਹੜੀ ਤੇ ਬੈਠੇ ਆ ਚਾਟ ਵਾਲੀ ਤੇ, ਤੁਸੀਂ ਪੜ੍ਹਦੇ ਵੀ ਆ?
ਪੜ੍ਹਦੇ ਆ।
ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਤੁਸੀਂ?
ਤੀਜੀ, ਚੌਥੀ। ਇਹ ਤੀਜੀ ਚ, ਮੈਂ ਚੌਥੀ ਚ।
ਅੱਛਾ, ਤੁਸੀਂ ਚੌਥੀ ਚ ਆ ਤਾਂ ਇਹ ਛੋਟਾ ਤੀਜੀ ਚ ਆ, ਹੈਂ? ਹਾਂਜੀ। ਬਹੁਤ ਵਧੀਆ, ਬਹੁਤ ਵਧੀਆ। ਫਿਰ ਤੁਸੀਂ ਸਰਦਾਰ ਕਿੱਦਾਂ ਬਣੇ, ਇਹ ਦੱਸਿਓ ਮੈਨੂੰ।
ਸਾਡੇ ਇੱਥੇ ਰਹਿੰਦੇ ਸੀ ਅੰਕਲ। ਸਰਦਾਰ ਰਹਿੰਦੇ ਸੀ। ਉਹਦਾ ਮੁੰਡਾ ਵੀ ਸਰਦਾਰ ਸੀ, ਉਹਨਾਂ ਨੇ ਬਣਾਇਆ ਸਾਨੂੰ।
ਉਹਨਾਂ ਨੇ ਤੁਹਾਨੂੰ ਕਿਹਾ ਵੀ ਤੁਸੀਂ ਵੀ ਹਨਾ ਜੂੜੀ ਰੱਖੋ। ਹਾਂਜੀ। ਦੇਖੋ ਮੁੰਡੇ ਜੀ, ਸਾਡੇ ਨਿਆਣੇ ਵਾਲ ਕਟਾਈ ਜਾਂਦੇ ਆ। ਇਹ ਮੁੰਡੇ ਵੈਸੇ ਦੇਖਣ ਨੂੰ ਵੀ ਨਹੀਂ ਲੱਗਦੇ ਜੀ, ਮਤਲਬ ਏਦਾਂ, ਮਤਲਬ ਬਿਹਾਰ ਤੋਂ ਹੋਣਗੇ। ਏਦਾਂ ਦੇਖਣ ਨੂੰ ਲੱਗਦੇ ਆ ਜਿੱਦਾਂ ਦੋਨੋਂ ਭਰਾ ਹਨਾ ਆਪਣੇ ਪੰਜਾਬੀ ਹੁੰਦੇ ਆ। ਬਹੁਤ ਚੰਗਾ ਲੱਗਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿ ਦਿਓ ਇੱਕ ਵਾਰੀ।
ਵਾਹਿਗੁਰੂ ਜੀ।
ਬਹੁਤ ਵਧੀਆ। ਫਿਰ ਤੁਸੀਂ ਸਰਦਾਰ ਕਿੱਦਾਂ ਬਣੇ, ਇਹ ਦੱਸਿਓ ਮੈਨੂੰ।
ਸਾਡੇ ਇੱਥੇ ਰਹਿੰਦੇ ਸੀ ਅੰਕਲ। ਸਰਦਾਰ ਰਹਿੰਦੇ ਸੀ। ਉਹਦਾ ਮੁੰਡਾ ਵੀ ਸਰਦਾਰ ਸੀ, ਉਹਨਾਂ ਨੇ ਬਣਾਇਆ ਸਾਨੂੰ।
ਉਹਨਾਂ ਨੇ ਤੁਹਾਨੂੰ ਕਿਹਾ ਵੀ ਤੁਸੀਂ ਵੀ ਹਨਾ ਜੂੜੀ ਰੱਖੋ। ਦੇਖੋ ਮੁੰਡੇ ਜੀ, ਸਾਡੇ ਨਿਆਣੇ ਵਾਲ ਕਟਾਈ ਜਾਂਦੇ ਆ। ਇਹ ਮੁੰਡੇ ਵੈਸੇ ਦੇਖਣ ਨੂੰ ਵੀ ਨਹੀਂ ਲੱਗਦੇ ਜੀ, ਮਤਲਬ ਏਦਾਂ, ਮਤਲਬ ਬਿਹਾਰ ਤੋਂ ਹੋਣਗੇ। ਏਦਾਂ ਦੇਖਣ ਨੂੰ ਲੱਗਦੇ ਆ ਜਿੱਦਾਂ ਦੋਨੋਂ ਭਰਾ ਹਨਾ ਆਪਣੇ ਪੰਜਾਬੀ ਹੁੰਦੇ ਆ। ਬਹੁਤ ਚੰਗਾ ਲੱਗਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿ ਦਿਓ ਇੱਕ ਵਾਰੀ।
ਵਾਹਿਗੁਰੂ।